ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਣਾ ਸੀ, ਜਿਸ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ ਹੈ। ਕਾਰਨ ਇਹ ਹੈ ਕਿ ਚਾਂਦਨੀ ਚੌਂਕ ਵਾਲੇ ਇਲਾਕੇ ਦੇ ਵਿੱਚ ਜਿੱਥੇ ਗੁਰਦੁਆਰਾ ਸੀਸਗੰਜ ਸੁਸ਼ੋਭਿਤ ਆ, ਉੱਥੇ ਸ਼ਰਧਾਲੂਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਚਲਾਨ ਕੱਟੇ ਜਾਂਦੇ ਸੀ, ਕੈਮਰੇ ਲਗਾਏ ਗਏ ਤੇ ਹੁਣ ਕੈਮਰਿਆਂ ਦੇ ਮੂੰਹ ਪ੍ਰਸ਼ਾਸਨ ਵੱਲੋਂ ਮੋੜ ਦਿੱਤੇ ਗਏ ਨੇ।
ਚਾਂਦਨੀ ਚੌਕ ਦੇ ਵਿੱਚ ਪਾਰਕਿੰਗ ਦੇ ਨਾਂ ਦੇ ਉੱਤੇ 20-20 ਹਜ਼ਾਰ ਰੁਪਏ ਦੇ ਚਲਾਨ ਆ ਰਹੇ ਸੀ। ਉਹ ਕਹਿੰਦੇ ਸ਼ਰਮ ਕਰੋ, ਇਹ ਉਹ ਸਥਾਨ ਹੈ ਜਿਸ ਗੁਰੂ ਨੇ ਤੁਹਾਡੇ ਵਾਸਤੇ ਕੁਰਬਾਨੀ ਦਿੱਤੀ। ਅੱਜ ਦਾ ਇਹਨਾਂ ਦਾ ਇਹ ਸੀ ਕਿ ਅਸੀਂ ਕੈਮਰੇ ਤੋੜ ਦੇਣੇ ਆ ਉੱਥੋਂ।
ਹੂੰ
ਪਤਾ ਲੱਗਿਆ ਕਿ ਕਿਉਂਕਿ ਕੱਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘ ਕੇ ਹਟਿਆ,
ਹੂੰ
ਮੋਦੀ ਸਾਹਿਬ ਨੇ ਆਪ ਬਿਆਨ ਦਿੱਤਾ ਕਿ ਉਹਨਾਂ ਤੋਂ ਵੱਡਾ ਕੋਈ ਸ਼ਖਸੀਅਤ ਨਹੀਂ ਹੋ ਸਕਦੀ ਜਿਹਨੇ ਕਿਸੇ ਵਾਸਤੇ ਕੁਰਬਾਨੀ ਦਿੱਤੀ ਹੋਵੇ।
ਹੂੰ ਦਿੱਲੀ ਦੇ ਵਿੱਚ ਪ੍ਰਦਰਸ਼ਨ ਹੋਣਾ ਸੀ, ਜਿਸ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ ਹੈ। ਕਾਰਨ ਇਹ ਹੈ ਕਿ ਚਾਂਦਨੀ ਚੌਂਕ ਵਾਲੇ ਇਲਾਕੇ ਦੇ ਵਿੱਚ ਜਿੱਥੇ ਗੁਰਦੁਆਰਾ ਸੀਸਗੰਜ ਸੁਸ਼ੋਭਿਤ ਆ, ਉੱਥੇ ਸ਼ਰਧਾਲੂਆਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ, ਚਲਾਨ ਕੱਟੇ ਜਾਂਦੇ ਸੀ, ਕੈਮਰੇ ਲਗਾਏ ਗਏ ਤੇ ਹੁਣ ਕੈਮਰਿਆਂ ਦੇ ਮੂੰਹ ਪ੍ਰਸ਼ਾਸਨ ਵੱਲੋਂ ਮੋੜ ਦਿੱਤੇ ਗਏ ਨੇ, ਜਿਸ ਤੋਂ ਬਾਅਦ ਦੇ ਵਿੱਚ ਹੁਣ ਇਹ ਕਹਿ ਦਿੱਤਾ ਹੈ ਉੱਥੋਂ ਦੇ ਸਿੱਖ ਆਗੂਆਂ ਨੇ ਕਿ ਫਿਲਹਾਲ ਥੋੜੀ ਜੀ ਨਰਮੀ ਦਿਖਾ ਦਿੱਤੀ ਹੈ ਪੁਲਿਸ ਪ੍ਰਸ਼ਾਸਨ ਨੇ ਵੀ, ਸਰਕਾਰ ਨੇ ਵੀ ਉੱਥੋਂ ਦੀ ਨੇ, ਤੇ ਹੁਣ ਅਸੀਂ ਥੋੜਾ ਜਿਹਾ ਮੁਲਤਵੀ ਕਰਾਂਗੇ ਇਸ ਨੂੰ।
ਜਾਗੋ ਪਾਰਟੀ ਦੇ ਮੁਖੀ ਨੇ Manjeet Singh GK ਤੇ ਸਾਬਕਾ ਉਹ Delhi Gurdwara ਮੈਨੇਜਮੈਂਟ ਕਮੇਟੀ ਦੇ ਪ੍ਰਧਾਨ ਵੀ ਰਹੇ ਨੇ।
ਜੀ। ਹੂੰ
ਇਹ ਪ੍ਰੋਗਰਾਮ ਉਹਨਾਂ ਨੇ ਦਿੱਤਾ ਹੋਇਆ ਸੀ।
ਹੂੰ
ਚਾਂਦਨੀ ਚੌਕ ਦੇ ਵਿੱਚ ਪਾਰਕਿੰਗ ਦੇ ਨਾਂ ਦੇ ਉੱਤੇ 20-20 ਹਜ਼ਾਰ ਰੁਪਏ ਦੇ ਚਲਾਨ ਆ ਰਹੇ ਸੀ।
ਹੂੰ
ਉਹ ਕਹਿੰਦੇ ਸ਼ਰਮ ਕਰੋ, ਇਹ ਉਹ ਸਥਾਨ ਹੈ ਜਿਸ ਗੁਰੂ ਨੇ ਤੁਹਾਡੇ ਵਾਸਤੇ ਕੁਰਬਾਨੀ ਦਿੱਤੀ। ਜੇ ਗੁਰੂ ਤੇਗ ਬਹਾਦਰ ਸਾਹਿਬ ਕੁਰਬਾਨੀ ਨਾ ਦਿੰਦੇ ਤਾਂ ਸਮੇਂ ਦੀ ਹਕੂਮਤ ਨੇ ਤੁਹਾਨੂੰ ਮੁਸਲਮਾਨ ਬਣਾ ਦੇਣਾ ਸੀ, ਇਸਲਾਮ ਕਬੂਲ ਕਰਾ ਦੇਣਾ ਸੀ। ਇਹਨਾਂ ਨੇ ਅਲਟੀਮੇਟਮ ਦਿੱਤਾ। ਅੱਜ ਦਾ ਇਹਨਾਂ ਦਾ ਇਹ ਸੀ ਕਿ ਅਸੀਂ ਕੈਮਰੇ ਤੋੜ ਦੇਣੇ ਆ ਉੱਥੋਂ।
ਹੂੰ
ਪਤਾ ਲੱਗਿਆ ਕਿ ਕਿਉਂਕਿ ਕੱਲ ਗੁਰੂ ਤੇਗ ਬਹਾਦਰ ਸਾਹਿਬ ਦਾ ਸ਼ਹੀਦੀ ਦਿਹਾੜਾ ਲੰਘ ਕੇ ਹਟਿਆ,
ਹੂੰ
ਮੋਦੀ ਸਾਹਿਬ ਨੇ ਆਪ ਬਿਆਨ ਦਿੱਤਾ ਕਿ ਉਹਨਾਂ ਤੋਂ ਵੱਡਾ ਕੋਈ ਸ਼ਖਸੀਅਤ ਨਹੀਂ ਹੋ ਸਕਦੀ ਜਿਹਨੇ ਕਿਸੇ ਵਾਸਤੇ ਕੁਰਬਾਨੀ ਦਿੱਤੀ ਹੋਵੇ।
ਹੂੰ
ਅੱਜ ਫਿਰ ਕਹਿੰਦੇ ਅਲਟੀਮੇਟਮ ਨੂੰ ਦੇਖਦਿਆਂ ਪੁਲਿਸ ਨੇ ਜਿਹੜੇ ਕੈਮਰਿਆਂ ਦੇ ਮੂੰਹ ਮੋੜ ਤੇ ਜਿੱਥੇ ਪਾਰਕਿੰਗ ਹੁੰਦੀ ਆ ਉਹਨੂੰ ਉਧਰ ਨੂੰ ਨਹੀਂ ਹੈਗੇ, ਹੋਰ ਪਾਸੇ ਨੂੰ ਕਰਤੇ।
ਜੀ,
ਉਹ ਕਹਿੰਦੇ ਅਸੀਂ ਆਪਣਾ ਇਹ ਪ੍ਰੋਗਰਾਮ ਮੁਲਤਵੀ ਕਰਤਾ ਜੀਕੇ ਸਾਹਿਬ ਕਹਿੰਦੇ ਜੇ ਦੁਬਾਰਾ ਚਲਾਨ ਆਉਣਗੇ ਫਿਰ ਅਸੀਂ ਬਿਨਾਂ ਦੇਰੀ ਕੈਮਰੇ ਉਤਾਰ ਦੇਣੇ ਆ।
ਜੀ।
ਉੱਥੇ ਪਰਮਜੀਤ ਸਿੰਘ ਰਾਣਾ, ਸਤਨਾਮ ਸਿੰਘ, ਮਹਿੰਦਰ ਸਿੰਘ, ਬੀਬੀ ਸੰਦੀਪ ਕੌਰ, ਪਰਮਿੰਦਰਪਾਲ ਆਦਿ ਹਾਜ਼ਰ ਸਨ।
ਜੀ ਬਿਲਕੁਲ ਜੀ, ਵੱਡਾ ਫੈਸਲਾ ਲਿਆ ਗਿਆ ਇਹ ਉੱਥੋਂ ਦੀ ਜਿਹੜੀ ਜਾਗੋ ਪਾਰਟੀ ਬਣੀ ਹੋਈ ਉਹਨਾਂ ਵੱਲੋਂ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਦਿੱਲੀ ਦੇ ਵਿੱਚ ਵੀ ਸ਼ਰਧਾਲੂ ਪਹੁੰਚਦੇ ਨੇ ਗੁਰਧਾਮਾਂ ਦੇ ਦਰਸ਼ਨਾਂ ਵਾਸਤੇ। ਸੋ ਹੁਣ ਜਦੋਂ ਇਹ ਪ੍ਰਦਰਸ਼ਨ ਕਦੋਂ ਕੀਤਾ ਜਾਂਦਾ ਹੈ, ਅਪਡੇਟ ਆਏਗੀ, ਆਪਾਂ ਜ਼ਰੂਰ ਦੱਸਾਂਗੇ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।